ਅੱਜ ਆਪਾਂ ਤੁਹਾਡੇ ਵਾਸਤੇ ਜੈਨ ਕਾਰ ਲੈ ਕੇ ਆਏ ਹਾਂ ਜੀ। ਬਹੁਤ ਹੀ ਵਧੀਆ ਹਾਲਤ ਦੇ ਵਿੱਚ ਆ, 2000 ਮਾਡਲ ਹੈ। ਇੰਜਣ ਦਾ ਸਾਰਾ ਕੰਮ ਵੀਰਾਂ ਨੇ ਕਰਾਇਆ ਹੋਇਆ ਜੀ। VXI model ਦੇ ਵਿੱਚ ਆ। ਕੰਡੀਸ਼ਨ ਤੁਸੀਂ ਵੀਡੀਓ ਵਿੱਚ ਚੰਗੀ ਤਰ੍ਹਾਂ ਚੈੱਕ ਕਰ ਸਕਦੇ ਹੋ ਜੀ। ਪਿੰਡ ਹੁਸਨਰ, ਗਿੱਦੜਬਾਹਾ ਦੇ ਬਿਲਕੁਲ ਨਾਲ ਆ ਜੀ, ਜ਼ਿਲ੍ਹਾ ਮੁਕਤਸਰ। ਰੇਟ ਦੀ ਗੱਲ ਕਰੀਏ, 48,000 ਰੁਪਈਆ ਡਿਮਾਂਡ ਹੈ। ਮੌਕੇ ਤੇ ਫੁੱਲ ਮਾਣ ਤਾਣ ਕੀਤਾ ਜਾਊਗਾ, ਜਿਹੜਾ ਵੀਰ ਭਰਾ ਆਪਣੀ ਵੀਡੀਓ ਦੇਖ ਕੇ ਜਾਊਗਾ ਜੀ। ਨੰਬਰ ਵੀਰਾਂ ਦਾ ਨੋਟ ਕਰ ਲਓ, 62804 59037, 62804 59037। ਚਾਲੂ ਹਾਲਤ ਦੇ ਵਿੱਚ ਗੱਡੀ ਆ ਜੀ, ਬਹੁਤ ਹੀ ਵਧੀਆ ਤੇ ਸਾਫ਼ ਕੰਡੀਸ਼ਨ ਦੇ ਵਿੱਚ ਆ। 48,000 ਡਿਮਾਂਡ ਹੀ ਆ, ਮੌਕੇ ਤੇ ਪੂਰਾ ਮਾਣ ਤਾਣ ਕੀਤਾ ਜਾਊਗਾ। ਪਿੰਡ ਹੁਸਨਰ, ਜ਼ਿਲ੍ਹਾ ਮੁਕਤਸਰ ਦੇ ਵਿੱਚ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਵੀਡੀਓ ਨੂੰ ਸਾਰੀ ਨੂੰ ਦੇਖ ਲਿਓ। ਆਪਣੀ ਵੀਡੀਓ ਦੇ ਵਿੱਚ ਕਈ ਸੰਦ ਸੇਲ ਵਾਸਤੇ ਹੁੰਦੇ ਆ। ਇਹ ਜੈਨ ਕਾਰ ਆ, VXI model ਦੇ ਵਿੱਚ, 48,000 ਡਿਮਾਂਡ ਹੈ ਜੀ, ਮੌਕੇ ਤੇ ਮਾਣ ਤਾਣ ਫੁੱਲ। ਅੱਗੇ ਜੀ ਫਾਰਮਟਰੈਕ 6055 ਟਰੈਕਟਰ ਹੈ ਜੀ, 14 ਮਾਡਲ ਹੈ। ਕੰਡੀਸ਼ਨ ਚੈੱਕ ਕਰ ਸਕਦੇ ਹੋ, ਫਾਈਬਰ ਵਾਲੀ ਛਤਰੀ ਲੱਗੀ ਹੋਈ ਆ। ਰੇਟ 4,30,000 ਰੁਪਇਆ ਡਿਮਾਂਡ ਹੈ ਜੀ। ਅਗਲੇ ਟਾਇਰ ਵੱਡੇ ਪਾਏ ਹੋਏ ਆ। ਇੱਕ ਵੀਰਾਂ ਕੋਲੇ ਟਰਾਲਾ ਜੀ, ਟਰਾਲੇ ਦੀ ਕੰਡੀਸ਼ਨ ਵੀ ਤੁਸੀਂ ਚੈੱਕ ਕਰ ਸਕਦੇ ਹੋ। 16 ਫੁੱਟਾ ਟਰਾਲਾ ਇਹ। ਰੇਟ 2,60,000 ਰੁਪਏ ਦੀ ਡਿਮਾਂਡ ਹੈ ਜੀ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਇੱਕੋ ਘਰੇ ਇਹ ਦੋਵੇਂ ਸੰਦ ਵਿਕਾਊ ਆ ਜੀ। 97809 06379, 97809 06379, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਤੇ ਟਰਾਲੀ ਬਾਰੇ ਜਾਣਕਾਰੀ ਲੈ ਸਕਦੇ ਹੋ ਜੀ। 16 ਫੁੱਟੀ ਇਹ ਟਰਾਲੀ ਆ, ਡਬਲ ਟਾਇਰਾਂ ਦੇ ਵਿੱਚ ਤੇ 14 ਮਾਡਲ ਟਰੈਕਟਰ ਆ ਜੀ, 6055 ਫਾਰਮਟਰੈਕ। 4,30,000 ਟਰੈਕਟਰ ਦਾ ਡਿਮਾਂਡ ਹੈ ਜੀ ਤੇ 2,60,000 ਰੁਪਿਆ ਇਹਦਾ ਟਰਾਲੇ ਦੀ ਡਿਮਾਂਡ ਹੈ ਜੀ। ਜੇ ਕਿਸੇ ਵੀਰ ਭਰਾ ਨੇ ਇਹ ਦੋਵੇਂ ਸੰਦ ਖਰੀਦਣੇ ਹੋਣ, ਫੋਨ ਕਰਕੇ ਇੱਕ ਵਾਰੀ ਜਾਣਕਾਰੀ ਜ਼ਰੂਰ ਲੈ ਲਿਆ ਕਰੋ। ਸਾਰੇ ਵੀਰਾਂ ਨੂੰ ਬੇਨਤੀ ਹੈ ਜੀ। ਤੇ ਜੇ ਤੁਸੀਂ ਸਾਡੇ ਪੇਜ ਤੇ ਕੋਈ ਐਡ ਕਰਵਾਉਣੀ ਚਾਹੁੰਦੇ ਹੋ, 2 ਮਿੰਟ ਦੀ ਵੀਡੀਓ ਬਣਾ ਕੇ ਸਾਡੇ ਨੰਬਰ ਤੇ ਭੇਜ ਸਕਦੇ ਹੋ ਜੀ। ਜ਼ਮੀਨ, ਪਸ਼ੂ।